ਸਾਚੇ ਨਾਮ ਕੀ ਲਾਗੈ ਭੂਖ, ਜੇ ਭੁੱਖ ਲੱਗਿਆ ਵੇ
ਉਤ ਭੁਖੈ ਖਾਏ ਚਲੀਐ ਦੂਖ।
ਇੱਕ ਨਿਸ਼ਾਨੀ ਹੈ। ਪਹਿਲਾਂ ਜਿੰਨੇ ਦੁੱਖ ਨੇ ਨਾ ਸੰਸਾਰੀ, ਉਹ ਭੁੱਖੇ ਖਾ ਜਾਂਦੀ ਹੈ, ਉਹ ਕੁਝ ਨਹੀਂ ਖਾਂਦੀ। ਉਹ ਫਰੀਦ ਮੋਹ ਹੱਡ ਨਹੀਂ, ਮਾਸ ਨਹੀਂ ਖਾਂਦੀ ਹੈ। ਮਾਸ ਤਾਂ ਕੌਣ ਖਾਂਦਾ? ਕਾਗਾ ਕਰਨ ਢੰਡੋਲਿਆ ਸਗਲਾ ਖਾਇਆ ਮਾਸ। ਉਹ ਮਾਸ ਤਾਂ ਮਨਮੁਖਤਾ ਨੇ ਖਾਧਾ ਸੀ। ਉਹਦੀ ਕੌਮ ਵਾਲੀ ਮੱਤ ਸੀ ਨਾ ਪਹਿਲੀ ਮਨਮੱਤ, ਉਹਨੇ ਖਾ ਗਈ ਸੀ ਮਾਸ। ਇਹ ਕਾਹਨੂੰ ਖਾਂਦੀ ਹੈ? ਸਾਚੇ ਨਾਮ ਦੀ ਭੁੱਖ ਨਹੀਂ ਖਾਂਦੀ। ਉਹ ਪਹਿਲਾਂ ਤਾਂ ਕਰਾਮਾਤਾਂ ਦੀ ਗੱਲ ਸੀ ਉਹਦੇ ਕੋਲ, ਵੀ ਪਤਾ ਨਹੀਂ ਕੀ ਕਰਾਮਾਤ ਹੋ ਜਾਂਦੀ ਆ ਜਾਂਦੀ ਆਦਮੀ ਦੇ ਵਿੱਚ। ਜੇ ਕਿਸੇ ਨੂੰ ਸਿੱਧੀ ਪ੍ਰਾਪਤ ਹੋ ਜਾਂਦੀ ਆ, ਉਹ ਜੇ ਕਰਾਮਾਤ ਆ, ਕਰਾਮਾਤਾਂ ਹੀ ਹੁਣ ਸਾਡੇ ਕੋਲ ਸੁਣੀ ਹੋਈਆਂ ਨੇ, ਕਰਾਮਾਤਾਂ ਹੁੰਦੀਆਂ ਨੇ। ਕਰਾਮਾਤਾਂ ਦਾ ਹੀ ਪ੍ਰਚਾਰ ਹੈ ਮਨਮੱਤਾਂ ਦਾ। ਗੁਰਬਾਣੀ ਕਰਾਮਾਤ ਨੂੰ ਮੰਨਦੀ ਹੈ ਨਹੀਂ। ਕਰਾਮਾਤ ਤਾਂ ਪਰਮੇਸ਼ਰ ਦੇ ਹੱਥ 'ਚ ਹੈ ਨਾ, ਇਹ ਵਿਸ਼ਾ ਆਦਮੀ ਦਾ ਨਹੀਂ ਹੈ ਕਰਾਮਾਤ ਤਾਂ ਵਿਸ਼ਾ ਪਰਮੇਸ਼ਰ ਦਾ ਹੈ ਕਰਾਮਾਤ ਦਾ। ਅਸੀਂ ਉਹਦੇ ਸ਼ਰੀਕ ਹੋਣਾ ਹੈ, ਉਹਦੀ ਕਰਾਮਾਤ ਰੋਕਣੀ ਹੈ, ਅਸੀਂ ਉਹਦੇ ਨਾਲ ਲੜਾਈ ਕਰਨੀ ਹੈ, ਅਸੀਂ ਤਾਂ ਸ਼ਰਨ ਜਾਣਾ। ਉਹਨੇ ਆਪਣੀ ਕਰਾਮਾਤ ਨਾਲ ਸਾਨੂੰ ਬਚਾਉਣਾ ਕਾਲ ਤੋਂ, ਕਾਲ ਤੋਂ ਉਹਨੇ ਆਪਣੀ ਕਰਾਮਾਤ ਨਾਲ ਬਚਾਉਣਾ। ਜਾਂ ਉਹਦੀ ਸ਼ਰਨ ਜਾਣਾ, ਉਹਦੇ ਕੋਲ ਕਰਾਮਾਤ ਹੈ, ਕਾਲ ਨਹੀਂ ਹੁੰਦਾ ਨੇੜੇ। ਉਹਦੀ ਕਰਾਮਾਤ ਐਸੀ ਹੈ, ਕਾਲ ਦਾ ਵਾਰ ਉਸ ਏਰੀਏ 'ਚ ਨਹੀਂ ਆਉਂਦਾ, ਬਸ ਦੁੱਖ ਕਲੇਸ਼ ਕੁਝ ਨਹੀਂ ਆਉਂਦਾ। ਇਹ ਕਰਾਮਾਤ ਹੀ ਹੈ। ਉਹ ਤਾਂ ਭੁੱਖੇ ਖਾਏ ਚੱਲੀਏ ਦੂ ਕਰਾਮਾਤ ਹੀ ਹੈ ਇਹ, ਹੋਰ ਕੀ ਹੈ। ਉਸ ਭੁੱਖ ਦੇ ਖਾਧੇ ਦੁੱਖ ਸਾਰੇ ਦੂਰ ਹੋ ਜਾਂਦੇ ਨੇ, ਕਰਾਮਾਤ ਹੈ। ਉਹ ਭੁੱਖ 'ਚ ਇੰਨੀ ਕਰਾਮਾਤ ਹੈ, ਉਹਦੇ 'ਚ ਕੀ ਹੋਊ, ਪਦਾਰਥ ਵਿੱਚ ਕੀ ਕਰਾਮਾਤ ਹੋਊ। ਸੰਸਾਰੀ ਦੁੱਖ ਤਾਂ ਉਹਦੀ ਭੁੱਖੇ ਖਾ ਜਾਂਦੀ ਹੈ। ਇੱਛਾ ਹੀ ਪੈਦਾ ਹੋਈ ਹੈ, ਇੱਛਾ ਹੀ ਸੰਸਾਰੀ ਦੁੱਖ ਆ ਗਈ। ਆਪ ਕੀ ਕੀ ਖਾਊ? ਜੇ ਦਰਖਤ ਦੀ ਛਾਂ ਦੇ ਵਿੱਚ ਇੰਨੀ ਕਰਾਮਾਤ ਹੈ, ਦਰਖਤ 'ਚ ਕੀ ਕਰਾਮਾਤ ਹੋਊ? ਕਹਿੰਦੇ ਫਲਾਣੇ ਦਰਖਤ ਦੀ ਛਾਂ 'ਚ ਬਹਿ ਜਾਈਏ, ਫਲਾਣਾ ਰੋਗ ਦੂਰ ਹੋ ਜਾਂਦਾ। ਉਹਦੀ ਛਾਂ 'ਚ ਰੋਗ ਦੂਰ ਹੋ ਜਾਂਦਾ। ਜੇ ਜੇ ਨਿੰਮ ਘਰ 'ਚ ਹੋਵੇ, ਛਾਂ ਬਹਿ ਜਾਈਏ ਤਾਂ ਗਠੀਆ ਵਗੈਰਾ ਕਈ ਰੋਗ ਨਹੀਂ ਹੁੰਦੇ। ਅੱਗੇ ਕਹਿੰਦੇ ਸੀ ਜਿਵੇਂ ਐਂਟੀਬਾਇਓਟਿਕ ਹੁੰਦੀ ਹੈ ਨਿੰਮ, ਵਾਈ ਦੇ ਰੋਗ ਨਹੀਂ ਹੁੰਦੇ। ਤੇ ਨਿੰਮ ਦੇ ਖਾਣ ਨਾਲ ਤਾਂ ਹੋਰ ਵੀ ਚੰਗੀ ਗੱਲ ਹੈ ਨਾ। ਨਿੰਮ ਦੇ ਵਿੱਚ ਵਰਤਣ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਕਰਾਮਾਤ ਹੈ ਨਾ।
ਜੇ ਉਹਦੀ ਭੁੱਖੇ ਸਾਰੇ ਦੁੱਖ ਖਾ ਜਾਂਦੀ ਹੈ, ਆਪ ਕੀ ਕਰਦਾ ਹੂੰ? ਆਪ ਕੀ ਕਰਦਾ? ਆਪ ਤਾਂ ਉਹਦਾ ਜੇ ਸਪਰਸ਼ ਹੁੰਦਾ, ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਆਪ ਆ Kramat ਹੈ। ਉਹਦੇ ਚ ਕੀ Kramat ਹੈ? ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ, ਉਹਦੇ ਦਰਸ਼ਨ ਨਾਲ ਹੀ ਜਨਮ ਮਰਨ ਦਾ ਦੁੱਖ ਕਟਿਆ ਜਾਂਦਾ। ਇਹ ਉਹਦੀ Kramat ਹੈ। ਮੈਂ ਦਰਸ਼ਨ ਦਰਸ਼ਨ ਨਾਲ ਹੁਣ ਗੁਰੂ ਦੇ ਵਿੱਚ, ਜਿਹਨੂੰ ਗੁਰੂ ਕਿਹਾ ਗੁਰਬਾਣੀ 'ਚ, ਉਹਦੇ ਦਰਸ਼ਨ ਨਾਲ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ। ਵਿਅਕਤੀ ਐਸਾ ਨਹੀਂ ਕੋਈ ਹੋਇਆ, ਨਾ ਹੋ ਸਕਦਾ, ਨਾ ਹੋਊਗਾ, ਜਿਹਦੇ ਮੈਂ ਦਰਸ਼ਨ ਨਾਲ ਜਨਮ ਮਰਨ ਦਾ ਦੁੱਖ ਕੱਟਿਆ ਜਾਵੇ। ਧਿਆਨ ਰੱਖਣ ਵਾਲੀ ਗੱਲ ਇਹ ਹੈ।
ਨਾ ਇਹੋ ਜਿਹਾ ਕੋਈ ਗ੍ਰੰਥ।
ਜੇ ਅਸੀਂ ਕੋਈ ਇੱਕ ਮੰਨਦੇ ਹਾਂ ਨਾ ਕਿਸੇ Bande nu guru, ਬਹੁਤ ਬੜੀ ਬਲੰਡਰ ਮਿਸਟੇਕ ਕਰਦੇ ਹਾਂ ਅਸੀਂ, ਵੱਡੇ ਮੂਰਖ ਹਾਂ। ਕਿਸੇ ਬੰਦੇ ਦੇ ਦਰਸ਼ਨ ਨਾਲ ਜਨਮ ਮਰਨ ਦਾ ਦੁੱਖ ਕਟਿਆ ਜਾਵੇ, ਨਹੀਂ ਹੋ ਸਕਦਾ ਇਹ ਗੱਲ। ਸਾਰੀ ਗੁਰਮਤਿ ਤੋਂ ਹੀ ਖਿਲਾਫ ਹੈ ਗੱਲ, ਗੁਰਬਾਣੀ ਤੋਂ ਖਿਲਾਫ ਹੈ। ਫਿਰ ਤਾਂ ਫਿਰ ਤਾਂ Murti pooja ਵਾਲੇ ਸਹੀ ਨੇ, ਫਿਰ ਤਾਂ Murti pooja ਵਾਲੇ ਸਹੀ ਨੇ। ਬੜੀ ਸਾਜ਼ਿਸ਼ ਨਾਲ ਇਹ ਗੱਲ ਸਾਡੇ ਅੰਦਰ ਪਾ ਦਿੱਤੀ ਕਿ ਨਾਨਕ ਗੁਰੂ ਸੀਗਾ। ਭਗਤ ਗੁਰੂ ਆਦਮੀ ਸੰਸਾਰ 'ਚ ਹੁੰਦਾ ਹੈ, ਕੋਈ ਗੁਰੂ ਹੋ ਸਕਦਾ ਹੈ ਭਗਤ। ਗੁਰਬਾਣੀ ਇਸ ਗੱਲ ਤੇ ਹੀ ਖਿਲਾਫ ਹੈ। ਬਾਹਮਣ ਆਪ ਗੁਰੂ ਬਣਿਆ ਹੋਇਆ ਹੈ, ਗੋਰਖਨਾਥ ਗੁਰੂ ਬਣਿਆ ਹੋਇਆ ਹੈ, ਆਲਰੇਡੀ ਗੁਰੂ ਹੈਗੇ ਨੇ, ਭਗਤ ਦੇ ਖਿਲਾਫ ਨੇ। ਭਗਤ ਕਹਿੰਦੇ ਦਾਸ ਗੁਰੂ ਪਰਮੇਸ਼ਰ। ਇਹ ਗੱਲ ਦਾ ਤਾਂ ਰੌਲਾ ਹੀ ਹੈ ਭਗਤਾਂ ਦਾ ਔਰ ਉਹਨਾਂ ਲੋਕਲ ਗੁਰੂਆਂ ਦਾ। ਜਿੰਨੀਆਂ ਵੀ ਮੱਤਾਂ ਨੇ, ਇਸ ਪੁਆਇੰਟ ਦਾ ਹੀ ਰੌਲਾ ਹੈ ਭਗਤਾਂ ਦਾ। ਉਹ ਕਹਿੰਦੇ ਨੇ ਆਦਮੀ ਗੁਰੂ ਹੁੰਦਾ ਨਹੀਂ, ਉਹ ਕਹਿੰਦੇ ਨੇ ਆਦਮੀ ਗੁਰੂ ਹੁੰਦਾ। ਅੱਜ ਅਸੀਂ ਮੰਨੀ ਬੈਠੇ ਗੁਰੂ ਹੈਗੇ ਨੇ, ਤੇ ਫਿਰ ਗੁਰਮਤਿ ਸਾਡੇ ਕੋਲ ਕਿੱਥੋਂ ਰਹਿਣੀ ਸੀ? ਨਾਮ ਕਿੱਥੋਂ ਰਹਿਣਾ ਸੀ? ਸੋਝੀ ਕਿੱਥੋਂ ਰਹਿਣੀ ਸੀ? ਕਰੈਕਟਰ ਕਿੱਥੋਂ ਰਹਿਣਾ ਸੀ? ਸਭ ਕੁਝ ਉਹੀ ਹੋ ਗਿਆ ਜਿਹੜਾ ਹਿੰਦੂ ਵਾਲਾ, ਉਹ ਜਿਹੇ ਅਸੀਂ ਹੋ ਗਏ। ਉਹਨਾਂ 'ਚ ਲੜਾਈ ਸਾਡੇ ਨਾਲੋਂ ਘੱਟ ਹੈ, ਇੰਨੀ ਕੁ ਹੈ ਫਰਕ। ਆ ਲੜਾਈ ਝਗੜਾ ਉਹਨਾਂ 'ਚ ਘੱਟ ਹੈ ਸਾਡੇ ਨਾਲੋਂ, ਇੰਨੀ ਉਹਨਾਂ 'ਚ ਕਮਜ਼ੋਰੀ ਆ ਵੀ ਸਾਡੇ ਨਾਲੋਂ ਲੜਾਈ ਝਗੜਾ ਘੱਟ ਹੈ, ਇਹ ਸਾਡੇ ਕੋਲ ਵੱਧ ਹੈ। ਬਾਕੀ ਮੱਤਾਂ 'ਚ ਇੰਨਾ ਲੜਾਈ ਝਗੜਾ ਨਹੀਂ ਇਹਨਾਂ ਸਿੱਖਾਂ 'ਚ, ਇਹ ਸਾਡੇ ਇਹ ਇਹ ਸਾਡੇ ਕੋਲ ਫਾਲਤੂ ਹੈ। ਕੋਈ ਜਾਤ ਗੋਤ ਸਿੰਘਨ ਕੀ ਦੰਗਾ, ਪੁੱਠੀਆਂ ਮੱਤ ਤਾਂ ਲੈ ਲਈ, ਪੁੱਠੀਆਂ ਮੱਤ ਲੈ ਲਈ, ਜਿਹੜੀ ਸਿੱਧੀ ਦੀ ਉਹ ਛੱਡਤੀ। ਜ਼ਰੂਰੀ ਗੱਲ ਹੈ, ਜਿਹੜਾ ਪਿੱਛੇ ਨੂੰ ਮੁੜਦਾ ਪੁੱਠੇ ਪਾਸੇ ਨੂੰ ਜਾਂਦਾ, ਪੁੱਠੇ ਪਾਸੇ ਵਾਲੀਆਂ ਚੀਜ਼ਾਂ ਚੁੱਕ ਲੈਂਦਾ, ਸਿੱਧੇ ਪਾਸੇ ਵਾਲਾ ਸਿੱਧੇ ਪਾਸੇ ਵਾਲੀਆਂ ਚੀਜ਼ਾਂ ਚੁੱਕ ਲੈਂਦਾ।
ਪੁੱਠੀ ਮੱਤ ਲੈ ਲਈ, ਸਿੱਧੀ ਛੱਡਤੀ।
ਉਤ ਭੁੱਖੇ ਖਾਏ ਚੱਲੀਏ ਦੂਖ।
ਉਤ ਭੁੱਖੇ ਖਾਏ ਚੱਲੀਏ ਦੁੱਖ।
ਸੋ ਕਿਉ ਵਿਸਰੈ ਮੇਰੀ ਮਾਏ।
ਹਾਂ, ਮੇਰੀ ਮਾਏ ਮੱਤ ਨੂੰ ਕਹਿੰਦੇ ਨੇ, ਆਪਣੀ ਬੁੱਧੀ ਨੂੰ ਕਹਿੰਦੇ ਨੇ, ਆਪਣੀ। ਫੇਰ ਉਹੀ ਚੀਜ਼ ਕਿਉਂ ਵਿਸਰਦੀ ਹੈ? ਐਸੀ ਚੀਜ਼ ਵਸਤੂ ਕਿਉਂ ਵਿਸਰ ਗਈ ਆਦਮੀ ਨੂੰ? ਮੈਂ ਜਿਹਦੀ ਭੁੱਖ ਨਾਲ ਸਾਰੇ ਦੁੱਖ ਦੂਰ ਹੁੰਦੇ ਨੇ। ਆਦਮੀ ਕੋਈ ਨਹੀਂ ਚਾਹੁੰਦਾ ਮੈਨੂੰ ਸੰਸਾਰ 'ਚ ਕੋਈ ਦੁੱਖ ਹੋਵੇ। ਸਾਰੀ ਲੜਾਈ ਆਦਮੀ ਦੀ ਜੁਸਤਜੂ ਹੀ ਦੁੱਖਾਂ ਦੇ ਖਿਲਾਫ ਹੈ। ਸਾਰੀ ਜ਼ਿੰਦਗੀ ਆਦਮੀ ਕੀ ਕਰਦਾ? ਆਪਣੇ ਦੁੱਖਾਂ ਨੂੰ ਸੁੱਖਾਂ 'ਚ ਬਦਲ ਦੇ ਦੀ, ਉਹ ਸਾਰੀ ਉਮਰ ਲੰਘ ਜਾਂਦੀ। ਕੋਈ ਦੁੱਖ ਨਾ ਹੋਵੇ, ਮੈਨੂੰ ਨਾ ਹੋਵੇ, ਮੇਰੇ ਕਿਸੇ ਰਿਸ਼ਤੇਦਾਰ ਨੂੰ ਨਾ ਹੋਵੇ, ਕਿ ਪੁੱਤ ਪੋਤਿਆਂ ਨੂੰ ਨਾ ਹੋਵੇ। ਇਹੀ ਤਾਂ ਲੜਾਈ ਹੈ ਸੰਸਾਰ ਦੀ। ਲੜਾਈ ਕੀ ਹੈ? ਮੇਰੇ ਦੇਸ਼ ਦੇ ਬੰਦਿਆਂ ਨੂੰ ਨਾ ਹੋਵੇ, ਮੇਰੀ ਵਾਰਡ ਦੇ ਬੰਦਿਆਂ ਨੂੰ ਨਾ ਹੋਵੇ। ਦੇਖੋ ਜਿਵੇਂ ਜਿਵੇਂ ਕੋਈ ਲੀਡਰ ਹੈ, ਇਹੀ ਤਾਂ ਲੜਾਈ ਲੜ ਰਿਹਾ ਸੰਸਾਰ, ਹੋਰ ਕੀ ਕਰ ਰਿਹਾ? ਮੇਰੇ ਸਾਰੇ ਦੇਸ਼ ਦੇ ਬੰਦੇ ਸੁਖੀ ਵਸਣ, ਜੇ ਇਮਾਨਦਾਰ ਹੈ, ਉਹ ਇਮਾਨਦਾਰੀ ਨਾਲ ਗੱਲ ਕਰਦਾ। ਜੋ ਲੀਡਰ ਕਹਿੰਦੇ ਤਾਂ ਹੈਗਾ ਹੀ ਨਾ, ਚਾਹੇ ਅੰਦਰੋਂ ਕਿਵੇਂ ਹੋਣ। ਇਹ ਤਾਂ ਸਾਰਾ ਸੰਸਾਰ ਦੀ ਲੜਾਈ ਹੈ ਫਿਰ। ਪਰ ਜਿਹਦਾ ਹੱਲ ਮੈਂ ਇੰਨੀ ਜਿਹੀ ਗੱਲ ਦੇ ਵਿੱਚ ਹੈ, ਸਾਚੇ ਨਾਮ ਕੀ ਭੁੱਖ ਦੇ ਵਿੱਚ ਦੁੱਖ ਜਾਂਦੇ ਨੇ, ਫਿਰ ਤਾਂ ਇਦੋਂ ਤਾਂ ਸੌਖਾ ਹੋਰ ਕੋਈ ਤਰੀਕਾ ਹੀ ਨਹੀਂ ਹੈ। ਫਿਰ ਤਾਂ ਇਸੇ ਕਰਕੇ ਇਕੱਲੀ ਗੱਲ ਦਾ ਪ੍ਰਚਾਰ ਕਰਨਾ ਚਾਹੀਦਾ।
ਸੋ ਕਿਉ ਵਿਸਰੈ ਮੇਰੀ ਮਾਏ।
ਫਿਰ ਉਹਨੂੰ ਵਿਸਰਨਾ ਕੀ ਹੈ ਕਾਇਦੀ? ਬਸ ਗੱਲ ਇਹ ਹੈ, ਮਾਇਆ ਧਾਰੀ ਦਾ ਧਿਆਨ ਉਧਰ ਨੂੰ ਨਹੀਂ ਜਾਂਦਾ, ਮਾਇਆ ਧਾਰੀ ਦਾ ਧਿਆਨ ਦੂਏ ਪਾਸੇ ਜਾਂਦਾ। ਮਾਇਆ ਧਿਆਨ ਉਹ ਆਪਣੀ ਹਉਮੈ ਨਾਲ ਦੁੱਖ ਦੂਰ ਕਰਦਾ। ਸੋ ਕਿਉ ਵਿਸਰੈ ਮੇਰੀ ਮਾਏ।
ਸਾਚਾ ਸਾਹਿਬ ਸਾਚੈ ਨਾਇ।
ਭਗਤ ਕਹਿੰਦੇ ਨੇ ਵੀ ਤੈਨੂੰ ਕਿਉਂ ਵਿਸਰਦਾ? ਸੰਸਾਰ ਨੂੰ ਵਿਸਰਿਆ ਹੋਇਆ ਖਾਵੇ ਖਸਮਾਂ ਨੂੰ ਸੰਸਾਰ। ਤੂੰ ਇਹ ਰਾਹ ਆਪਣਾ, ਸਾਚੇ ਨਾਮ ਦੀ ਭੁੱਖ ਪੈਦਾ ਕਰਕੇ ਆਪਣੇ ਦੁੱਖ ਦੂਰ ਕਰ ਲੈ। ਸੰਸਾਰ ਹੈ ਹੰਕਾਰੀਆਂ ਦਾ, ਹਉਮੈ ਵਾਲਿਆਂ ਦੇ ਦੁੱਖ ਉਹ ਆਪਣੀ ਤਾਕਤ ਨਾਲ ਕਰਦੇ ਨੇ ਦੂਰ, ਮਾਇਆ ਨਾਲ। ਮਾਇਆ ਧਾਰੀ ਮਾਇਆ ਨਾਲ ਦੁੱਖ ਦੂਰ ਕਰਦੇ ਨੇ, ਨਿਰੰਕਾਰੀ ਨਾਮ ਨਾਲ ਉਹਦੇ ਭਾਣੇ 'ਚ ਰਹਿ ਕੇ ਦੁੱਖ ਦੂਰ ਕਰਦੇ ਨੇ। ਔਰ ਉਹ ਜਾਣਦੇ ਨੇ, ਭਗਤ ਜਾਣਦੇ ਨੇ, ਗੁਰਮੁਖ ਜਾਣਦੇ ਨੇ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ। ਉਹਨਾਂ ਨੂੰ ਦੀਂਦਾ ਨਾ ਚਿੰਤਾ ਕਰਦਾ ਸਾਰਿਆਂ ਦੀ, ਉਹ ਦੂਜਿਆਂ ਨੂੰ ਦੀਂਦਾ ਨਹੀਂ ਅੰਨ੍ਹੇ ਬੋਲਿਆਂ ਨੂੰ। ਬਸ ਇੰਨਾ ਫਰਕ ਵੀ ਹੈ। ਭਗਤਾਂ ਨੂੰ ਦੀਂਦਾ। ਇਹ ਜਿਹੜੇ ਭਗਤਾਂ ਦੇ ਵਿਸ਼ਵਾਸ ਕਰਦੇ ਨੇ, ਗੁਰਬਾਣੀ ਦੇ ਭਰੋਸਾ ਕਰਦੇ ਨੇ, ਭਰੋਸਾ ਕਰਦੇ ਨੇ, ਸ਼ਰਧਾ ਨਹੀਂ ਕਰਦੇ। ਸ਼ਰਧਾਵਾਨ ਨੂੰ ਨਹੀਂ ਹੁੰਦਾ ਭਰੋਸਾ।
ਉਹਨਾਂ ਨੂੰ ਜੇ ਨਹੀਂ ਦੀਂਹਦਾ ਭਰੋਸਾ ਕਰ ਲੈਂਦੇ ਨੇ, ਉਹਨਾਂ ਦੇ ਵੀ ਦੁੱਖ ਦੂਰ ਹੋ ਜਾਂਦੇ ਨੇ। ਗਾਹਾਂ ਦੀ ਜਾਂਦਾ, ਗਾਹਾਂ ਜਾ ਕੇ ਭਰੋਸਾ ਕਰਕੇ ਚੱਲੀ ਜਾਂਦੇ ਨੇ, ਪਹੁੰਚ ਜਾਂਦੇ ਨੇ।